ਪੰਜਾਬ ਨੂੰ ਲੱਗਿਆ ਹੈ ਇੱਕ ਵੱਡਾ ਝਟਕਾ, ਪੰਜਾਬ ਦੀਆਂ ਦਿਨ ਬ ਦਿਨ ਮੁਸ਼ਕਲਾਂ ਵੱਧ ਰਹੀਆਂ ਨੇ। ਜੀ ਹਾਂ, ਦੱਸ ਦਈਏ ਕਿ ਪੰਜਾਬ ਇੱਕ ਖੇਤੀਬਾੜੀ ਪ੍ਰਧਾਨ ਸੂਬਾ ਹੈ, ਜਿਸ ਦੇ ਵਿੱਚ ਕਣਕ ਤੇ ਝੋਨਾ ਭਾਰੀ ਮਾਤਰਾ ਦੇ ਵਿੱਚ ਉਗਾਇਆ ਜਾਂਦਾ ਹੈ। ਇਸੇ ਝੋਨੇ ਤੋਂ ਪੈਦਾ ਹੋਏ ਚੌਲ ਪੰਜਾਬ ਹੋਰ ਸੂਬਿਆਂ ਨੂੰ ਵੀ ਪ੍ਰਦਾਨ ਕਰਦਾ ਹੈ ਤੇ ਨਾਲ ਹੀ ਨਾਲ ਹੋਰ ਮੁਲਕਾਂ ਨੂੰ ਵੀ ਪੰਜਾਬ ਦੇ ਵੱਲੋਂ ਚਾਵਲ ਭੇਜੇ ਜਾਂਦੇ ਨੇ। ਪਰੰਤੂ ਹੁਣ ਹੋਰ ਸੂਬਿਆਂ ਦੇ ਨਾਲ ਨਾਲ ਨਾਗਾਲੈਂਡ ਤੋਂ ਵੀ ਪੰਜਾਬ ਦੇ ਪੈਦਾ ਕੀਤੇ ਹੋਏ ਚੌਲ ਨਕਾਰ ਦਿੱਤੇ ਗਏ ਨੇ। ਜੀ ਹਾਂ, ਦੱਸ ਦਈਏ ਕਿ ਬੀਤੇ ਦਿਨ ਨਾਗਾਲੈਂਡ ਦੇ ਦੀਮਾਪੁਰ ਦੇ ਵਿੱਚ ਪੰਜਾਬ ਦੇ ਵੱਲੋਂ 18 ਗੱਡੀਆਂ ਰਵਾਨਾ ਹੋਈਆਂ ਸਨ ਚਾਵਲਾਂ ਦੀਆਂ ਭਰ ਕੇ, ਜਿਨ੍ਹਾਂ ਨੂੰ ਦੀਮਾਪੁਰ ਦੇ ਖੁਰਾਕ ਵਿਭਾਗ ਦੇ ਵੱਲੋਂ ਨਕਾਰ ਦਿੱਤਾ ਗਿਆ ਹੈ। ਇਸ ਦੇ ਵਿੱਚ ਚੌਲਾਂ ਦੇ ਵਿੱਚ ਕੀੜੇ ਦਾ ਸੰਕਰਮਣ ਹੋਣ ਦਾ ਖਦਸ਼ਾ ਜਤਾਇਆ ਗਿਆ ਹੈ, ਜਿਸ ਦੇ ਕਾਰਨ ਇਹ ਚਾਵਲ ਨਕਾਰ ਦਿੱਤੇ ਗਏ ਨੇ ਤੇ ਉਹਨਾਂ ਨੇ ਅਸਵੀਕਾਰ ਸਰਹੱਦ ਤੋਂ ਪਰੇ ਦਾ ਲੇਬਲ ਲਗਾ ਕੇ ਪੰਜਾਬ ਦੇ ਇਹ ਚਾਵਲ ਨਕਾਰ ਦਿੱਤੇ ਨੇ। ਇੱਥੇ ਦੱਸ ਦਈਏ ਕਿ ਰਾਜ ਸਰਕਾਰ ਦੇ ਨਾਲ ਨਾਲ ਭਾਰਤੀ ਖੁਰਾਕ ਨਿਗਮ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਪੰਜਾਬ ਦੇ ਵੱਲੋਂ ਤਿਆਰ ਕੀਤੇ ਗਏ ਚਾਵਲਾਂ ਦੇ ਵਿੱਚ ਜਾਂ ਤਾਂ ਕੀੜੇ ਦਾ ਸੰਕਰਮਣ ਪਾਇਆ ਜਾਂਦਾ ਹੈ ਜਾਂ ਫਿਰ ਲੋੜ ਤੋਂ ਵੱਧ ਟੁੱਟੇ ਹੋਣ ਦਾ ਖਦਸ਼ਾ ਪਾਇਆ ਜਾਂਦਾ, ਜਿਸ ਦੇ ਕਾਰਨ ਇਹ ਚਾਵਲ ਨਕਾਰ ਦਿੱਤੇ ਜਾਂਦੇ ਨੇ। ਇਸ ਤੋਂ ਇਲਾਵਾ ਇਹ ਵੀ ਗੱਲ ਕਹੀ ਗਈ ਹੈ ਕਿ ਪੰਜਾਬ ਵੱਲੋਂ ਪੈਦਾ ਕੀਤੇ ਗਏ ਚਾਵਲਾਂ ਦੀ ਗੁਣਵੱਤਾ ਓਨੀ ਨਹੀਂ ਹੈ ਜਿੰਨੀ ਕਿ ਨਿਰਧਾਰਿਤ ਤੌਰ ਤੇ ਹੋਣੀ ਚਾਹੀਦੀ ਹੈ। ਇੱਥੇ ਜ਼ਿਕਰਯੋਗ ਹੈ ਕਿ ਪੰਜਾਬ ਦੇ ਸੁਨਾਮ ਤੋਂ 4 ਨਵੰਬਰ ਨੂੰ ਗੱਡੀਆਂ ਰਵਾਨਾ ਹੋਈਆਂ ਸਨ ਨਾਗਾਲੈਂਡ ਦੇ ਦੀਮਾਪੁਰ ਦੇ ਵੱਲ ਤੇ 11 ਤੋਂ 12 ਨਵੰਬਰ ਦੇ ਤੱਕ ਉੱਥੇ ਪਹੁੰਚੀਆਂ ਸਨ। ਉੱਥੇ ਪਹੁੰਚਣ ਤੇ ਇਹਨਾਂ ਗੱਡੀਆਂ ਵਿੱਚ ਭਰੇ ਹੋਏ ਚੌਲਾਂ ਨੂੰ ਨਕਾਰ ਦਿੱਤਾ ਗਿਆ ਹੈ। ਇੱਥੇ ਦੱਸ ਦਈਏ ਕਿ 23,097 ਬੋਰੀਆਂ ਦੇ ਵਿੱਚ ਚੌਲ ਭਰੇ ਹੋਏ ਸਨ, ਜਿਨ੍ਹਾਂ ਦੀ ਗਿਣਤੀ ਲਗਭਗ 11,241 ਕੁਇੰਟਲ ਦੱਸੀ ਜਾ ਰਹੀ ਹੈ। ਇਹਨਾਂ ਸਾਰੇ ਦੇ ਸਾਰੇ ਚਾਵਲਾਂ ਨੂੰ ਨਕਾਰ ਦਿੱਤਾ ਗਿਆ, ਜਿਨ੍ਹਾਂ ਦੀ ਗੁਣਵੱਤਾ ਘੱਟ ਹੋਣ ਦੇ ਕਾਰਨ, ਚੌਲਾਂ ਵਿੱਚ ਸੰਕਰਮਣ ਹੋਣ ਦੇ ਕਾਰਨ, ਜਿਹੜਾ ਕਿ ਕੀੜਿਆਂ ਦੁਆਰਾ ਪਾਇਆ ਜਾਂਦਾ ਹੈ। ਇਸ ਤੋਂ ਇਲਾਵਾ ਚੌਲਾਂ ਦੀ ਗੁਣਵੱਤਾ ਦੇ ਘੱਟ ਹੋਣ ਦੇ ਕਾਰਨ ਇਹਨਾਂ ਚੌਲਾਂ ਨੂੰ ਨਕਾਰ ਦਿੱਤਾ ਗਿਆ ਹੈ। ਇੱਥੇ ਇੱਕ ਖਾਸ ਗੱਲ ਇਹ ਹੈ ਕਿ ਇੰਨੀ ਖਪਤ ਹੋਈ ਹੈ, ਇੰਨਾ ਖਰਚਾ ਹੋਇਆ ਜਿਹੜਾ ਕਿ ਪੰਜਾਬ ਦੇ ਕਿਸਾਨਾਂ ਦਾ ਜਾਂ ਚੌਲ ਮਿਲਰਾਂ ਦਾ ਹੋਇਆ ਹੋਵੇਗਾ, ਉਸ ਨੂੰ ਲੈ ਕੇ ਹੁਣ ਭਾਰੀ ਫਿਕਰ ਜਤਾਇਆ ਜਾ ਰਿਹਾ ਹੈ ਕਿ ਇੰਨਾ ਖਰਚਾ ਕਰਨ ਦੇ ਬਾਵਜੂਦ ਵੀ ਜਿੱਥੇ ਚਾਵਲ ਪਹੁੰਚਾਉਣੇ ਸਨ, ਉੱਥੇ ਪਹੁੰਚ ਕੇ ਵੀ ਸਹੀ ਵਰਤੋਂ ਦੇ ਵਿੱਚ ਨਹੀਂ ਆਏ ਨੇ। ਹੁਣ ਇੱਥੇ ਖਾਸ ਗੱਲ ਇਹ ਜਤਾਈ ਜਾ ਰਹੀ ਹੈ ਕਿ ਜੇਕਰ ਇਸੇ ਤਰ੍ਹਾਂ ਹੀ ਚਾਵਲ ਨਕਾਰੇ ਜਾਂਦੇ ਰਹੇ ਤਾਂ ਇਹ ਪੰਜਾਬ ਦੇ ਲਈ ਮੁਸ਼ਕਿਲ ਪੈਦਾ ਹੋ ਸਕਦੀ ਹੈ।